ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਆਪਣੇ ਚੈਨਲ ਤੇ ਪਹਿਲਾਂ ਵੀ ਵੀਡੀਓ ਅਪਲੋਡ ਨੇ। ਅੱਜ ਇੱਕ ਤੋਕੜ ਗੱਭਣ ਨਗੀਨਾ ਤੇ ਇੱਕ ਗੱਭਣ ਗਾਂ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਨੈਬ ਸਿੰਘ ਹੈ ਜੀ, ਤਹਿਸੀਲ ਨਿਹਾਲ ਸਿੰਘ ਵਾਲੇ ਜੀ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੇ ਗਿੱਲ ਜੀ ਆਪਣਾ।
ਪਿੰਡ ਜੀ? ਹਾਂ, ਪਿੰਡ ਜੀ? ਠੀਕ ਹੈ ਜੀ। ਤੇ ਵਪਾਰ ਦਾ ਕੰਮ ਆ ਬਾਈ? ਪਹਿਲਾਂ ਜਿਹੜਾ ਆਪਾਂ ਵੀਡੀਓ ਪਾਉਂਦੇ ਸੀ, ਵਿਕ ਗਏ ਸੀ ਪਸ਼ੂ?
ਹਾਂਜੀ, ਵਪਾਰ ਦਾ ਕੰਮ। ਹਾਂ ਹਾਂ, ਵਧੀਆ ਵਿਕੇ ਪਸ਼ੂ।
ਠੀਕ ਹੈ। ਤੋਕੜ ਗੱਭਣ ਤੋਂ ਹੀ ਬਾਈ ਸ਼ੁਰੂ ਕਰ ਲੈਂਦੇ ਆ, ਨਗੀਨਾ ਹੀ ਆ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੋ ਮਹੀਨਿਆਂ ਦੀ ਗੱਭਣ ਹੈ ਜੀ।
ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਯਾਨੀ ਦੂਜੇ ਸੂਏ ਸੂਈ ਵੀ ਆ।
ਹਾਂ, ਦੂਜੇ ਸੂਏ ਸੂਈ ਵੀ।
ਤੇ ਦੁੱਧ ਬਾਈ ਨੈਟ ਕਿੰਨਾ ਤਿਆਰ ਆ ਹੁਣ?
ਨੈਟ ਦਾ ਪੰਦਰਾਂ ਪਲੱਸ ਦੁੱਧ ਹੈ ਜੀ।
ਚਵਾ ਕੇ ਦੇ ਦਾਂਗੇ ਆਪਾਂ।
ਹਾਂਜੀ ਹਾਂ, ਆਪਾਂ ਚਵਾ ਕੇ ਪੰਦਰਾਂ ਦੇਵਾਂਗੇ, ਪਲੱਸ ਕੱਢੂਗਾ।
ਠੀਕ ਹੈ ਜੀ।
ਹਾਂਜੀ,
ਤੇ ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਚੈੱਕ ਕਰਾਵਾਂਗੇ ਜੀ, ਚੈੱਕ ਘਰੇ ਕਰਾਵਾਂਗੇ ਜੀ, ਆਪਾਂ ਕਿਸੇ ਦੇ ਘਰੇ ਨਹੀਂ ਚੈੱਕ ਕਰਾਉਂਦੇ। ਇੱਥੇ ਬੰਦਾ ਭਾਵੇਂ ਦਸ ਡਾਕਟਰ ਲਈਏ।
ਠੀਕ ਹੈ ਜੀ।
ਹਾਂਜੀ,
ਇਹ ਮੇਰੇ ਵੱਲੋਂ ਵੀ ਬੇਨਤੀ ਹੈ ਕਿ ਬਾਈ ਵੱਲੋਂ ਵੀ ਬੇਨਤੀ ਆ ਕਿ ਬਾਈ ਕਹਿੰਦਾ ਮੇਰੇ ਘਰੇ ਚਾਹੇ ਦਸ ਡਾਕਟਰ ਲਿਆਵੇ, ਆਪਾਂ ਚੈੱਕ ਕਰਾਏ ਬਿਨਾਂ ਗਾਂ ਨਹੀਂ ਦੇਣੀ। ਦੁੱਧ ਜਿੰਨਾ ਦੱਸਿਆ ਨੈਟ ਤਿਆਰ ਹੋਊਗਾ। ਸੱਜਰ ਨੇ ਬਾਈ ਕਿੰਨਾ ਦਿੱਤਾ?
ਉੱਧਰ ਹਲੇ ਹੈਗਾ ਜੀ ਤੇਈ ਚੌਵੀ ਲੀਟਰ ਦੁੱਧ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰ। ਗਾਂ ਨਗੀਨਾ ਹੀ ਆ, ਫਾਰਮ ਵਾਲੀ ਵੱਛੀ ਆ ਟੌਪ ਦੀ। ਬਾਕੀ ਕੱਦ ਬਾਈ ਦਾ ਛੇ ਫੁੱਟ ਦੇ ਕਰੀਬ ਆ ਤੇ ਬਾਈ ਦੇ ਮੋਢੇ ਤੇ ਕਰਾਉਂਦੀ ਆ। ਹਵਾਨੇ ਦਾ ਅੰਤ ਕੋਈ ਨਹੀਂ ਜੀ। ਦੁੱਧ ਬਾਈ ਕਹਿੰਦਾ ਪੰਦਰਾਂ ਪਲੱਸ ਕੱਢੂਗੀ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇਣੀ ਆ। ਲਿਆ ਵੀਰ ਵਾਪਸ। ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਬਾਈ ਕਹਿੰਦਾ ਮੇਰੇ ਘਰੇ ਡਾਕਟਰ ਲਿਆ ਕੇ ਆਪਦੀ ਚੈੱਕ ਕਰਵਾ ਸਕਦਾ, ਮੇਰੀ ਚੈੱਕ ਕਰਵਾਈ ਵੀ ਆ। ਥਣ ਬਹੁਤ ਟੌਪ ਦਾ ਲੱਗਿਆ ਵਾ, ਗੈਪ ਤੇ ਨਿਖੜਮਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਦੋ ਵੱਜ ਕੇ ਤੇ ਚੁਤਾਲੀ ਮਿੰਟ ਹੋ ਗਿਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਪੂਰਾ ਫਸਿਆ ਪਿਆ ਹੋਣਾ ਸੀ। ਸੱਜਰਾ ਜਿੰਨਾ ਦੁੱਧ ਆ ਪੰਦਰਾਂ ਕਿਲੋ। ਬਾਕੀ ਕੱਟ ਵਾਲਾ ਹਵਾਨਾ, ਫਿਕਸ ਹਵਾਨੇ ਦੀ ਗਾਂ ਏ, ਕੋਈ ਆਏ ਨਹੀਂ ਬਈ ਦੋ ਸੂਏ ਹੋਰ ਸੂਪੀ ਤੇ ਹਵਾਨਾ ਤੋੜ ਜੂਗੀ। ਟੈਟ ਆਰਡਰ ਦੀ ਕੱਟ ਵਾਲਾ ਹਵਾਨਾ ਜਿਹੜਾ ਕਾਮਯਾਬ ਵੀ ਆ। ਥਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਦੇਖ ਸਕਦੇ ਤੇ ਬਈ ਥਣਾਂ ਦਾ ਕੋਈ ਭੂੜ ਛਿੱਟਾ?
ਨਾ ਨਾ ਜੀ, ਜਮੇ ਨਹੀਂ, ਚਵਾਨੀ ਭਰ ਦਾ ਨੁਕਸ ਨਹੀਂ ਜੀ।
ਠੀਕ ਆ ਜੀ। ਤਹਿਸੀਲ ਸਾਹਿਬ ਵੀ ਪੂਰੀ ਹੈ ਜੀ।
ਹਾਂਜੀ ਹਾਂਜੀ, ਸੀਲ ਸਭ ਪੂਰੀ ਹੈ ਜੀ।
ਮੁੱਲ ਬਾਈ ਇਹਦਾ?
ਮੁੱਲ ਸੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਵਿੱਚੋਂ ਮਾਨਤਾ ਨਹੀਂ ਕਰਾਂਗੇ ਜੀ ਆਪਾਂ।
ਹੋ ਜੂ ਮਾਨਤਾਨ ਬਾਈ? ਠੀਕ ਆ ਜੀ।
ਹਾਂਜੀ,
ਬਾਈ ਕਹਿੰਦਾ ਫਿਕਸ ਜਿਹਾ ਮੁੱਲ ਆ ਸੱਤਰ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਗੱਭਣ ਹੈ ਜੀ।
ਕਿੰਨੇ ਦਿਨ ਲੈ ਜੂ ਜੀ?
ਇਹ ਪੰਜ ਚਾਰ ਦਿਨ ਲੈ ਜੂਗੀ ਜੀ।
ਕਿੰਨਵਾਂ ਸੂਆ ਜੀ ਸੂਣਾ ਜੀ ਇਹਨੇ?
ਇਹਨੇ ਵੀ ਤੀਜੇ ਸੂਏ ਸੂਣਾ ਜੀ।
ਤੀਜੇ ਸੂਣਾ ਜੀ।
ਹਾਂਜੀ,
ਠੀਕ ਆ ਜੀ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ?
ਪਿਛਲੇ ਸੂਏ ਜਿਹੜਾ ਇੱਕੀ ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਜਾਊ ਪਲੱਸ ਹੈ ਯਾਰ ਤੋ।
ਹਾਂਜੀ, ਪਲੱਸ ਜਾਊਗੀ। ਆਪਾਂ ਜਦੋਂ ਲਿਆਂਦੀ ਹੈ ਜੀ, ਉਹਨੇ ਇੱਕੀ ਲੀਟਰ ਦਾ ਕਹਿ ਕੇ ਆਪਾਂ ਨੂੰ ਦਿੱਤਾ ਜੀ।
ਹਾਂਜੀ, ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ।
ਰੀਜਨਲ ਤੀਜਾ ਸੂਆ ਸੂੰਦੀ ਆ, ਕਹਿਣ ਨੂੰ ਬਾਈ ਦੂਜਾ ਵੀ ਕਹਿ ਸਕਦੇ ਸੀ। ਬਾਈ ਕਹਿੰਦਾ ਜਿਵੇਂ ਮਾਲਕਾਂ ਨੇ ਦੱਸਿਆ ਆਪਾਂ ਉਵੇਂ ਹੀ ਦੱਸ ਦੇਣਾ, ਕਿਉਂਕਿ ਫੇਸ ਕੁਆਲਿਟੀ ਵੀ ਸੋਹਣੀ ਆ, ਕੱਦ ਕਾਠ ਦੀ ਚੰਗੀ ਆ, ਵੇਲ ਚੈੱਕ ਕਰ ਲਓ। ਬਾਕੀ ਜਿਹੜਾ ਬਾਡੀ ਸਟਰਕਚਰ ਆ ਉਹ ਤੁਹਾਨੂੰ ਵੀਡੀਓ 'ਚ ਦਿਸ ਹੀ ਰਿਹਾ ਹੋਣਾ। ਦਿਨ ਕਿੰਨੇ ਪਾਜੂ ਬਈ ਹਜੇ?
ਹਜੇ ਪੰਜ ਚਾਰ ਦਿਨ ਲੈ ਜੂਗੀ ਜੀ।
ਪੰਜ ਚਾਰ ਦਿਨਾਂ ਦੀ ਕੱਚੀ ਆ ਤੇ ਹਵਾਨਾ ਪੂਰਾ ਟੌਪ ਦਾ ਤਿਆਰ ਕਰੀ ਬੈਠੀ ਆ।
ਹਾਂਜੀ।
ਮੂਹਰਲੇ ਥਾਂ ਤੋਂ ਵੀ ਗਿੱਠ ਵਾਂਗੂ ਹਵਾਨਾ ਮਗਰ ਫਿਰਦਾ ਤੇ ਬੈਕ ਸਾਈਡ ਨੂੰ ਵੀ ਕਰਮ ਵਾਲੀ ਚੰਗਾ ਹਵਾਨਾ ਕੱਢੂਗੀ, ਕਿਉਂਕਿ ਹਜੇ ਦਿਨ ਬਾਕੀ ਆ। ਝੋਲ ਤੁਸੀਂ ਦੇਖ ਰਹੇ ਹੋ ਜਿਹੜੀ ਹਵਾਨੇ 'ਚ ਸਾਰੀ ਕੱਢ ਕੇ ਸੂਣਾ। ਬਾਕੀ ਰੰਗ ਰੂਪ ਦੀ ਚੰਗੀ ਆ, ਕੋਈ ਲਿੱਸੀ ਫਿੱਕੀ ਨੀ, ਕ੍ਰੋਸ 'ਚ ਪੈਂਦੀ ਆ। ਸੀਜ਼ਨ ਗਾ ਗਰਮੀ ਦਾ ਆ ਜਾਣਾਗਾ ਤੇ ਦੁੱਧ ਫੈਟ ਵੀ ਕਰਮ ਵਾਲੀ ਦੀ ਚੰਗੀ ਹੋਣੀ ਆ ਤੇ ਗਰਮੀ ਵੀ ਘੱਟ ਮਨਾਉਣੀ ਗੀ। ਜਿਹੜਾ ਦੁੱਧ ਦਾ ਮਾਲਕਾਂ ਨੇ ਇੱਕੀ ਲੀਟਰ ਕਹਿ ਕੇ ਦਿੱਤੀ ਆ, ਐਤਕੀ ਯਾਰ ਸੇਵਾ ਦਾ ਸੀਲ ਠੰਡੀ ਪੂਰੀ ਆ ਜੀ।
ਸੀਲ ਠੰਡੀ ਬਾਈ ਬਹੁਤ ਆ। ਹੂੰ।
ਤੇ ਥਣ ਬਾਈ ਚੈੱਕ ਕਰਕੇ ਲੈ ਕੇ ਆਇਆ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ।
ਹਾਂ ਆਹ
ਝੋਲ ਹਵਾਨੇ 'ਚ ਦੇਖ ਸਕਦੇ ਹੋ, ਸਾਰੀ ਝੋਲ ਕੱਢ ਕੇ ਸੂਣਾ ਜੀ। ਐਤਕੀ ਯਾਰ ਦੁੱਧ ਸੇਵਾ ਦਾ ਹੁੰਦਾਗਾ, ਇੱਕੀ ਪਲੱਸ ਦੇ ਜੂਗੀ ਜੇ ਕੋਈ ਸੇਵਾ ਚੰਗੀ ਕਰੂਗਾ ਤਾਂ। ਇਹਦਾ ਮੁੱਲ ਬਾਈ
ਮੁੱਲ ਦਾ ਆਪਾਂ ਉਣੱਤਰ ਹਜ਼ਾਰ ਰੁਪਇਆ ਕਰਦੇ।
ਹੋ ਜੂ ਮਾੜਾ ਮੋਟਾ ਛੋਟ ਛੱਪਾ।
ਹਾਂਜੀ, ਮਾੜਾ ਮੋਟਾ ਕਰਾਂਗੇ।
ਇਹਦਾ ਉਣੱਤਰ ਹਜ਼ਾਰ ਰੁਪਿਆ, ਤੋਕੜ ਗੱਭਣ ਦਾ ਸੱਤਰ ਹਜ਼ਾਰ ਰੁਪਿਆ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ।